ਅੱਜ ਆਪਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ। ਸਿੱਖਾਂ ਦੇ ਵਿੱਚ ਗੁਰੂ ਤੋਂ ਬਾਅਦ ਜੇਕਰ ਕਿਸੇ ਦਾ ਸਭ ਤੋਂ ਵਧੀਕ ਸਤਿਕਾਰ ਕੀਤਾ ਜਾਂਦਾ, ਉਹ ਸ਼ਹੀਦਾਂ ਦਾ ਕੀਤਾ ਜਾਂਦਾ, ਕਿ ਜਿਨ੍ਹਾਂ ਨੇ ਗੁਰੂ ਦੇ ਦਰਸਾਏ ਰਸਤੇ ਦੇ ਉੱਪਰ ਚੱਲਦਿਆਂ ਹੋਇਆਂ ਆਪ ਦਾ ਜੀਵਨ ਸੱਚ ਦੇ ਲੇਖੇ ਲਾਇਆ ਤੇ ਸ਼ਹਾਦਤ ਦਾ ਰੁਤਬਾ ਹਾਸਲ ਕੀਤਾ। ਆਉਂਦੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਇਸ ਸਮਾਗਮ ਦੇ ਇਸ਼ਤਿਹਾਰ ਦੇ ਉੱਪਰ ਵੀ ਦਰਜ ਸੀ ਕਿ ਤੀਜੇ ਘੱਲੂਘਾਰੇ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ, ਆਉਂਦੇ ਦਿਨਾਂ ਦੇ ਵਿੱਚ ਉਹ ਸ਼ਹੀਦੀ ਹਫ਼ਤਾ, ਜੂਨ ਮਹੀਨੇ ਦਾ ਪਹਿਲਾ ਹਫ਼ਤਾ ਜਿਹੜਾ ਆ ਉਹ ਆਉਣ ਜਾ ਰਿਹਾ ਹੈ, ਜਦੋਂ ਸੰਸਾਰ ਭਰ ਦੇ ਵਿੱਚ ਜਿੱਥੇ ਵੀ ਕਿਤੇ ਸਿੱਖ ਰਹਿ ਰਹੇ ਹੋਣ, ਉਹ ਉਸ ਤੀਜੇ ਘੱਲੂਘਾਰੇ ਦੀ ਜੰਗ ਨੂੰ ਜਿਹੜੀ ਅੰਮ੍ਰਿਤਸਰ ਦੇ ਵਿੱਚ ਵਾਪਰੀ, ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ Darbar Sahib ਤੇ ਉਸ ਤੋਂ ਇਲਾਵਾ ਅਨੇਕਾਂ ਹੋਰ ਗੁਰਦੁਆਰਾ ਸਾਹਿਬਾਨ, ਜਿਨ੍ਹਾਂ ਦੀ ਗਿਣਤੀ ਹੁਣ ਕਰੀਬ ਸੱਤਰ ਤੋਂ ਵਧੀਕ ਸਾਹਮਣੇ ਆ ਚੁੱਕੀ, ਕਿ ਜਿਨ੍ਹਾਂ ਦੇ ਉੱਪਰ ਹਿੰਦੁਸਤਾਨ ਦੀ ਸਰਕਾਰ ਦੇ ਵੱਲੋਂ ਆਪਦੀਆਂ ਫੌਜਾਂ ਦੇ ਨਾਲ ਘੇਰਾਬੰਦੀ ਕਰਕੇ ਹਮਲਾ ਕੀਤਾ ਗਿਆ। ਸੋ ਉਹਨਾਂ ਸਾਰੇ ਸ਼ਹੀਦਾਂ ਦੀ ਉਸ ਘੱਲੂਘਾਰੇ ਦੀ ਯਾਦ ਦੁਨੀਆ ਭਰ ਦੇ ਵਿੱਚ ਸਿੱਖਾਂ ਨੇ ਮਨਾਉਣੀ ਹੈ। ਸੋ ਮੈਂ ਪਹਿਲੀ ਬੇਨਤੀ ਤੁਹਾਡੇ ਨਾਲ ਇਹੀ ਕਰਨੀ ਕਿ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਘੱਲੂਘਾਰਾ ਸੀਗਾ, Darbar Sahib, ਅਕਾਲ ਤਖਤ ਸਾਹਿਬ ਤੇ ਹੋਰਨਾਂ ਗੁਰਦੁਆਰਾ ਸਾਹਿਬਾਨ ਦੇ ਉੱਪਰ ਹੋਇਆ ਹਮਲਾ, ਉਹ ਕਿਸੇ ਖਲਾਅ ਦੇ ਵਿੱਚੋਂ ਨਹੀਂ ਸੀ ਪੈਦਾ ਹੋਇਆ। ਉਸ ਤੋਂ ਪਹਿਲਾਂ ਉਸ ਹਮਲੇ ਦਾ ਜਿਹੜਾ ਮੁੱਢ ਹੈ ਉਹ ਬੱਝਦਾ ਹੋਇਆ ਨਜ਼ਰ ਆ ਰਿਹਾ ਸੀਗਾ। ਉਸ ਤਰ੍ਹਾਂ ਦੇ ਹਾਲਾਤ ਬਣ ਰਹੇ ਸੀਗੇ ਤੇ ਬਹੁਤ ਬੁਨਿਆਦੀ ਕਾਰਨ ਮੌਜੂਦ ਸੀਗੇ ਕਿ ਜਦੋਂ ਇਹ ਬਿੱਪਰਵਾਦੀ ਹਕੂਮਤ, ਜਿਹਨੇ ਬੜੇ ਸਮੇਂ ਬਾਅਦ ਫਿਰੰਗੀ ਦਾ ਰਾਜ ਇੱਥੋਂ ਜਾਣ ਤੋਂ ਬਾਅਦ ਸਿੱਧੀ ਹਕੂਮਤ ਆਪਣੇ ਹੱਥਾਂ ਦੇ ਵਿੱਚ ਦੇਖੀ ਸੀਗੀ, ਤੇ ਉਹ ਸੱਤਾ ਹੰਕਾਰ ਦੇ ਵਿੱਚ ਵਿਚਰ ਰਿਹਾ ਸੀ, ਤੇ ਉਹ ਇਹ ਗੱਲ ਬਰਦਾਸ਼ਤ ਨਹੀਂ ਸੀ ਕਰ ਰਿਹਾ ਕਿ ਸਿੱਖ ਜਿਹੜੇ ਕਿ ਇੱਕ ਦੁਨਿਆਵੀ ਤੌਰ ਦੇ ਉੱਪਰ ਬੜੀ ਛੋਟੀ ਜਿਹੀ ਘੱਟ ਗਿਣਤੀ ਨੇ ਇਸ ਮੁਲਕ ਦੇ ਵਿੱਚ, ਕਿ ਉਹ ਇੰਨੀ ਵੱਡੀ ਆਪ ਦੀ ਜਿਹੜੀ ਇੱਕ ਸਿਧਾਂਤਕ ਚੜ੍ਹਤ, ਸਿਧਾਂਤਕ ਜਿੱਤ ਜਿਹੜੀ ਬਿੱਪਰਵਾਦ ਦੇ ਉੱਪਰ ਹੈ, ਉਸ ਤੋਂ ਇਲਾਵਾ ਇਸ ਖਿੱਤੇ ਦੇ ਜਿੰਨੇ ਵੀ ਦੱਬੇ ਕੁਚਲੇ ਹੋਏ ਲੋਕ ਹੈ, ਉਹਨਾਂ ਸਾਰਿਆਂ ਦਾ ਆਪ ਦੀ ਅਣਖ ਦੇ ਵਾਸਤੇ, ਆਪ ਦੇ ਸਵੈਮਾਨ ਦੇ ਵਾਸਤੇ ਜੋ ਸੰਘਰਸ਼ ਹੈ ਉਹਦੀ ਅਗਵਾਈ ਕਰਨ ਦੀ ਸਮਰੱਥਾ ਉਜਾਗਰ ਕਰ ਰਹੇ ਹੈ। ਸੋ ਉਸ ਹਾਲਾਤ ਦੇ ਵਿੱਚੋਂ, ਉਸ ਸਿਧਾਂਤਕ ਪਿਛੋਕੜ ਦੇ ਵਿੱਚੋਂ, ਉਸ ਬਣ ਰਹੇ ਮੌਕਾ ਮੇਲ ਦੇ ਵਿੱਚੋਂ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਹਮਲਾ ਸੀਗਾ ਉਹ ਨਿਕਲ ਕੇ ਸਾਹਮਣੇ ਆਇਆ।
ਜੇਕਰ ਆਪਾਂ ਦੇਖੀਏ ਕਿ ਸਿੱਖਾਂ ਦਾ ਇਸ ਹਕੂਮਤ ਦੇ ਨਾਲ ਵਿਰੋਧ ਕਿਸ ਗੱਲ ਦੇ ਉੱਪਰ ਹੈ, ਸਭ ਤੋਂ ਪਹਿਲਾਂ ਤਾਂ ਗੁਰਮਤ ਦਾ ਤੇ ਬਿਪਰਵਾਦ ਦਾ ਹੀ ਆਪਸ ਦੇ ਵਿੱਚ ਇੱਕ ਵਿਰੋਧ ਜਿਹੜਾ ਆ ਉਹ ਸਾਨੂੰ ਨਜ਼ਰ ਆ ਜਾਂਦਾ ਹੈ। ਬਿਪਰਵਾਦ ਕੀ ਹੈ? ਬਿਪਰਵਾਦ ਇੱਕ ਅਜਿਹੀ ਸੋਚ ਹੈ ਜਿਹੜੀ ਇਹ ਮੰਨਦੀ ਹੈ ਕਿ ਜਨਮ ਤੋਂ ਹੀ ਲੋਕ ਉੱਚੇ ਨੀਵੇਂ ਹੁੰਦੇ ਨੇ। ਕੁਝ ਲੋਕਾਂ ਨੂੰ ਉੱਤਮ ਦਰਜਾ ਦਿੱਤਾ ਜਾਂਦਾ ਹੈ, ਕੁਝ ਨੂੰ ਬਹੁਤ ਨੀਚ ਨੀਵਾਂ ਦਰਜਾ ਜਿਹੜਾ ਆ ਉਹ ਦਿੱਤਾ ਜਾਂਦਾ। ਤੇ ਬਿਪਰਵਾਦ ਇਹ ਮੰਨਦਾ ਕਿ ਜਨਮ ਤੋਂ ਹੀ ਲੋਕ ਇਸ ਤਰ੍ਹਾਂ ਹੁੰਦੇ ਆ। ਗੁਰਮਤ ਦੇ ਵਿੱਚ ਜੋ ਮੁੱਖ ਧਾਰਨਾ ਆ ਉਹ ਇਹ ਹੈ ਕਿ ਇੱਥੇ ਹਰ ਇੱਕ ਬਰਾਬਰ ਹੈ, ਹਰ ਇੱਕ ਜੀ ਜਿਹੜਾ ਅਕਾਲ ਪੁਰਖ ਦਾ ਭੇਜਿਆ ਹੋਇਆ ਆ ਉਹ ਬਰਾਬਰ ਹੈ, ਸਾਂਝੀਵਾਲਤਾ ਆ, ਬਰਾਬਰਤਾ ਆ, ਕਿਸੇ ਦੇ ਵਿੱਚ ਊਚ ਨੀਚ ਦਾ ਜਾਂ ਭੇਦਭਾਵ ਕੋਈ ਵਿਤਕਰਾ ਜਿਹੜਾ ਆ ਉਹ ਨਹੀਂ ਹੈਗਾ। ਦੂਜੀ ਗੱਲ ਵਿਪਰਵਾਦ ਦੀ ਇਹ ਹੈ, ਉਹ ਕਹਿੰਦੇ ਕਿ ਜਿਹੜੇ ਉੱਤਮ ਲੋਕ ਨੇ ਬਾਕੀ ਸਾਰੀ ਲੋਕਾਈ ਉਹਨਾਂ ਦੀ ਸੇਵਾ ਦੇ ਵਾਸਤੇ ਹੈ, ਸੋ ਉਹਨਾਂ ਦਾ ਸ਼ੋਸ਼ਣ ਕਰਨਾ, ਉਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ, ਉਹ ਇਹ ਆਪਣਾ ਹੱਕ ਸਮਝਦੇ ਆ। ਪਰ ਦੂਸਰੇ ਬੰਨੇ ਦਸ਼ਮੇਸ਼ ਪਿਤਾ ਜੀ ਨੇ, ਗੁਰੂ ਸਾਹਿਬਾਨ ਨੇ ਸਾਨੂੰ ਬਿਲਕੁਲ ਇਹ ਪ੍ਰਤੱਖ ਰੂਪ ਦੇ ਵਿੱਚ ਜ਼ਾਹਰ ਕਰਕੇ ਦਿਖਾਇਆ ਕਿ ਇੱਥੇ ਕਿਸੇ ਦੇ ਉੱਪਰ ਵੀ ਮਿਹਰ ਹੋ ਸਕਦੀ। ਜਿਹੜੀਆਂ ਵੱਡੀਆਂ ਵੱਡੇ ਰਾਜ ਭਾਗ ਨੇ, ਸਰਦਾਰੀਆਂ ਨੇ, ਉਹਨਾਂ ਦਾ ਹੱਕ ਹਰ ਇੱਕ ਜੀਵ ਨੂੰ ਹੈ। ਗੁਰੂ ਮਹਾਰਾਜ ਨੇ ਤਾਂ ਸਪਸ਼ਟ ਕਿਹਾ ਕਿ ਜਿਨ੍ਹਾਂ ਨੂੰ ਇੰਨੇ ਸਮੇਂ ਤੋਂ, ਯੁੱਗਾਂ ਤੋਂ ਕਿਹਾ ਜਾ ਰਿਹਾ ਸੀਗਾ ਕਿ ਇਹ ਧਰਕਾਰੇ ਹੋਏ ਲੋਕ ਆ, ਜਿਨ੍ਹਾਂ ਦੀਆਂ ਕੁੱਲਾਂ ਦੇ ਵਿੱਚ ਕਦੀ ਕੋਈ ਸਰਦਾਰੀ ਨਹੀਂ ਸੀ ਪਈ, ਗੁਰੂ ਸਾਹਿਬ ਨੇ ਕਿਹਾ ਕਿ ਮੈਂ ਤਾਂ ਭਾਈ ਇਹਨਾਂ ਨੂੰ ਸਰਦਾਰ ਬਣਾਉਣ ਦੇ ਵਾਸਤੇ, ਇਹਨਾਂ ਨੂੰ ਵਡਿਆਈ ਦੇਣ ਦੇ ਵਾਸਤੇ, ਇਹਨਾਂ ਦੇ ਹੱਥ ਤਾਕਤ ਦੇਣ ਦੇ ਵਾਸਤੇ, ਇਹਨਾਂ ਨੂੰ ਉੱਪਰ ਚੁੱਕਣ ਦੇ ਵਾਸਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ। ਸੋ ਇਹ ਵਿਰੋਧ ਜਿਹੜਾ ਆ ਇਹ ਇੰਨਾ ਪ੍ਰਤੱਖ ਹੈ ਕਿ ਬਿਪਰਵਾਦ ਨੂੰ ਇਸ ਗੱਲ ਦਾ ਪਤਾ ਆ ਕਿ ਜੇਕਰ ਇੱਥੇ ਗੁਰਮਤ ਦਾ ਬੋਲਬਾਲਾ ਹੁੰਦਾ ਹੈ, ਗੁਰਮਤ ਦਾ ਪਹਿਰਾ ਪ੍ਰਚੰਡ ਹੁੰਦਾ, ਤਾਂ ਫੇਰ ਜਿਹੜੀ ਉਹਨਾਂ ਦਾ ਵਿਤਕਰੇ ਵਾਲੀ, ਲੋਕਾਂ ਨੂੰ ਵੰਡ ਕੇ ਰੱਖਣ ਵਾਲੀ, ਨਪੀੜਨ ਵਾਲੀ, ਉਹਨਾਂ ਦਾ ਸ਼ੋਸ਼ਣ ਕਰਨ ਵਾਲੀ ਜਿਹੜੀ ਗੱਲ ਆ ਉਹ ਨਹੀਂ ਚੱਲ ਸਕਦੀ। ਸੋ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਇੰਡੀਆ ਤੇ ਪਾਕਿਸਤਾਨ ਇਹ ਦੋ ਨਵੇਂ ਮੁਲਕ ਹੋਂਦ ਦੇ ਵਿੱਚ ਆਉਂਦੇ ਆ, ਉਹਨਾਂ ਦੇ ਨਾਲ ਹੀ ਇਸ ਸਾਰੇ ਖਿੱਤੇ ਦੇ ਵਿੱਚ ਸਦੀਵੀ ਅਸਥਿਰਤਾ ਦਾ ਮੁੱਢ ਬੱਝ ਜਾਂਦਾ, ਕਿਉਂਕਿ ਇਹ ਜਿਹੜਾ ਖਿੱਤਾ ਆ ਦੱਖਣੀ ਏਸ਼ੀਆ ਦਾ, ਭਾਰਤੀ ਉਪ ਮਹਾਦੀਪ ਦਾ, ਇਹਦੇ ਵਿੱਚ ਇੰਨੀ ਜ਼ਿਆਦਾ ਭਿੰਨਤਾ ਆ, ਇਹਦੇ ਵਿੱਚ ਵੱਖ-ਵੱਖ ਨਸਲੀ ਭਾਈਚਾਰੇ ਨੇ, ਉਸ ਤੋਂ ਇਲਾਵਾ ਤੁਸੀਂ ਦੇਖੋ ਕਿ ਇੱਥੇ ਬਹੁਤ ਸਾਰੇ ਧਾਰਮਿਕ ਭਾਈਚਾਰੇ ਨੇ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕੌਮੀਅਤਾਂ ਜਾਂ ਕੌਮਾਂ ਨੇ ਜਿਨ੍ਹਾਂ ਦੇ ਇਸ ਖਿੱਤੇ ਦੇ ਵਿੱਚ ਆਪਣੇ ਪ੍ਰਭੂ ਸੱਤਾ ਸੰਪੰਨ ਰਾਜ ਰਹੇ, ਜਿਵੇਂ ਕਿ ਸਿੱਖ। ਫਿਰੰਗੀ ਦੇ ਆਉਣ ਤੋਂ ਪਹਿਲਾਂ ਸਿੱਖਾਂ ਦਾ ਬੜਾ ਵੱਡਾ ਰਾਜ ਇਸ ਖਿੱਤੇ ਦੇ ਵਿੱਚ ਸੀਗਾ। ਇਸੇ ਤਰ੍ਹਾਂ ਹੀ ਜਿਹੜੇ ਨਾਗੇ ਨੇ, ਜਿਹੜੇ ਮੀਜ਼ੋਜ਼ ਨੇ, ਅਸਾਮੀ ਨੇ, ਕਸ਼ਮੀਰੀ ਨੇ, ਤਾਮਿਲ ਨੇ, ਉਸ ਤੋਂ ਇਲਾਵਾ ਜੇ ਪੱਛਮੀ ਪੰਜਾਬ ਦੇ ਵਿੱਚ ਆਪਾਂ ਦੇਖ ਲਈਏ ਤਾਂ ਉੱਥੇ ਬਲੋਚ ਨੇ, ਸਿੰਧੀ ਨੇ, ਬਹੁਤ ਸਾਰੇ ਇਸ ਤਰ੍ਹਾਂ ਦੇ ਹਿੱਸੇ ਹੈਗੇ ਆ ਜਿਨ੍ਹਾਂ ਦੀਆਂ ਆਪਦੀਆਂ ਖਾਹਿਸ਼ਾਂ ਰਹੀਆਂ ਨੇ। ਸੋ ਇਸ ਕਰਕੇ ਇੰਨੇ ਡਾਈਵਰਸ ਖਿੱਤੇ ਨੂੰ, ਇੰਨੀ ਭਿੰਨਤਾ ਵਾਲੇ ਖਿੱਤੇ ਨੂੰ ਇੱਕ ਝੂਠੇ ਦੋ ਕੌਮਾਂ ਦੇ ਸਿਧਾਂਤ ਦੇ ਉੱਪਰ, ਜਿਹਦੇ ਵਿੱਚ ਇਹ ਮੰਨ ਲਿਆ ਗਿਆ ਕਿ ਦੋ ਕੌਮਾਂ ਨੇ, ਜਿਹਦੇ ਆਧਾਰ ਦੇ ਉੱਪਰ ਇੱਕ ਪਾਕਿਸਤਾਨ ਮੁਲਕ, ਜਿਹਦੇ ਕਿ ਉਦੋਂ ਦੋ ਹਿੱਸੇ ਸੀਗੇ, ਇੱਕ ਪੂਰਬੀ ਪਾਕਿਸਤਾਨ ਤੇ ਇੱਕ ਪੱਛਮੀ ਪਾਕਿਸਤਾਨ, ਤੇ ਦੂਜਾ ਇੰਡੀਆ, ਇਹ ਦੋ ਮੁਲਕ ਬਣਾਏ ਗਏ। ਉਹਦੇ ਨਾਲ ਇਹ ਵਾਪਰਿਆ ਕਿ ਇਸ ਖਿੱਤੇ ਦੇ ਵਿੱਚ ਨਾ ਤਾਂ ਕਦੇ ਅੰਦਰੂਨੀ ਸ਼ਾਂਤੀ ਹੋਈ ਹੈ, ਅੰਦਰੂਨੀ ਤੌਰ ਦੇ ਉੱਪਰ ਸਥਿਰਤਾ ਆਈ ਹੈ, ਕਿਉਂਕਿ ਜਿਹੜੇ ਇਹ ਮੁਲਕ ਇਸ ਤਰ੍ਹਾਂ ਹੋਂਦ ਦੇ ਵਿੱਚ ਆਏ, ਉਹਨਾਂ ਦੇ ਵੱਲੋਂ ਅੰਦਰੂਨੀ ਖਾਹਿਸ਼ਾਂ ਜਿੰਨੀਆਂ ਵੀ ਭਾਈਚਾਰਿਆਂ ਦੀਆਂ ਸੀਗੀਆਂ, ਜਿਸ ਤਰ੍ਹਾਂ ਸਿੱਖਾਂ ਦੀਆਂ ਨੇ, ਕਸ਼ਮੀਰੀਆਂ ਦੀਆਂ ਨੇ, ਨਾਗਿਆਂ ਦੀਆਂ ਨੇ, ਹੋਰ ਇਹਨਾਂ ਭਾਈਚਾਰਿਆਂ ਦੀਆਂ ਹੈਗੀਆਂ, ਉਹਨਾਂ ਨੂੰ ਦਬਾਉਣ ਦੇ ਵਾਸਤੇ ਲਗਾਤਾਰ ਜਬਰ ਜੁਰਮ ਜਿਹੜਾ ਆ ਉਹ ਕੀਤਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਕਿਉਂਕਿ ਨੈਸ਼ਨਲਿਜ਼ਮ ਦੀ ਵਿਚਾਰਧਾਰਾ ਦੇ ਉੱਪਰ ਉੱਭਰ ਕੇ ਸਾਹਮਣੇ ਆਏ, ਤੇ ਜਿਹੜੀਆਂ ਨੇਸ਼ਨ ਸਟੇਟ ਨੇ ਉਹ ਕਿਸੇ ਦੇ ਮੁਕਾਬਲੇ ਦੇ ਵਿੱਚ ਕਿਸੇ ਦੁਸ਼ਮਣ ਦਾ ਭੈ ਦਿਖਾ ਕੇ ਆਪਦੇ ਅੰਦਰਲੇ ਵਿਰੋਧਾਂ ਨੂੰ ਘਟਾਉਂਦੀਆਂ ਜਾਂ ਦਬਾਉਂਦੀਆਂ ਨੇ। ਜਿਸ ਤਰ੍ਹਾਂ ਆਪਾਂ ਇੱਥੇ ਵੀ ਦੇਖਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਮਾਹੌਲ ਬਣਿਆ ਸੀਗਾ ਤੇ ਉਹ ਬੜੀ ਵੱਡੀ ਪੱਧਰ ਦੇ ਉੱਪਰ ਜੇਕਰ ਕੋਈ ਗੱਲ, ਕੋਈ ਅਕਲ ਦੀ ਗੱਲ ਕਰਨ ਦੀ ਕੋਸ਼ਿਸ਼ ਕਰੇ, ਚਾਹੇ ਉਹ ਇੰਡੀਅਨ ਮੀਡੀਆ ਦੇ ਵਿੱਚੋਂ ਹੋਵੇ, ਚਾਹੇ ਕੋਈ ਵੀ ਹੋਵੇ, ਤਾਂ ਉਹਨੂੰ ਇਹ ਕਿਹਾ ਜਾਂਦਾ ਸੀਗਾ ਕਿ ਤੁਸੀਂ ਪਾਕਿਸਤਾਨ ਦੀ ਹਮਾਇਤ ਕਰ ਰਹੇ ਹੋ, ਤੁਸੀਂ ਦੇਸ਼ ਦੇ ਵਿਰੋਧੀ ਹੋ। ਸੋ ਕਹਿਣ ਦਾ ਭਾਵ ਇਹ ਹੈ ਕਿ ਇੱਕ ਅਜਿਹਾ ਦੁਸ਼ਮਣ ਬਣਾ ਕੇ ਖੜਾ ਕਰਕੇ ਵੀ ਆਪਸ ਦੇ ਵਿੱਚ ਵੀ ਇਹਨਾਂ ਦੇ ਵਿੱਚ ਸਦਾ ਜਿਹੜਾ ਆ, ਤੁਸੀਂ ਦੇਖੋ ਕਿੰਨੀਆਂ ਜੰਗਾਂ ਇਹ ਲੜ ਚੁੱਕੇ ਆ। ਇਹ ਸਾਰੇ ਹਾਲਾਤ ਦਾ ਸਿੱਖਾਂ ਦੇ ਨਾਲ ਕਿਵੇਂ ਸਰੋਕਾਰ ਜੁੜਦਾ ਹੈ? ਕਿਉਂਕਿ ਜਿਹੜੇ ਸਮੇਂ ਦੇ ਵਿੱਚ ਇਹ ਹਮਲਾ ਹੋਇਆ ਜੂਨ ਉੱਨੀ ਸੌ ਚੁਰਾਸੀ ਦਾ, ਉਸ ਤੋਂ ਪਹਿਲਾਂ ਦੁਨੀਆ ਦੇ ਵਿੱਚ ਜੋ ਹਾਲਾਤ ਬਣੇ ਹੋਏ ਸੀਗੇ, ਜੇਕਰ ਆਪਾਂ ਇਸ ਖਿੱਤੇ ਦੀ ਸਿਆਸਤ ਨੂੰ ਦੇਖੀਏ ਤਾਂ ਉਸ ਸਮੇਂ ਅਮਰੀਕਾ ਤੇ ਰੂਸ ਇਹ ਦੋਵੇਂ ਜਿਹੜੇ ਆ ਉਹ ਅਫਗਾਨਿਸਤਾਨ ਦੇ ਵਿੱਚ, ਜਿਹਨੂੰ ਆਪਾਂ ਆਮ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ ਕਿ ਸ਼ੀਤ ਯੁੱਧ ਜਾਂ ਠੰਡੀ ਲੜਾਈ ਜਿਹੜੀ ਹੈ, ਕੋਲਡ ਵਾਰ ਜਿਹਨੂੰ ਕਿਹਾ ਜਾਂਦਾ, ਕਿ ਇਹਨਾਂ ਦੇ ਵਿੱਚੋਂ ਚੱਲ ਰਹੀ ਸੀਗੀ। ਕਿਉਂਕਿ ਜਿਹੜਾ ਰੂਸ ਹੈ ਉਹਦੀ ਤਿੰਨ ਸੌ ਸਾਲ ਤੋਂ ਇਹ ਹਸਰਤ ਹੈ ਕਿ ਗਰਮ ਪਾਣੀ ਵਾਲੇ ਸਮੁੰਦਰ ਤੱਕ ਲਾਂਘਾ ਲੈਣਾ ਆ, ਕਿਉਂਕਿ ਉਹਦੇ ਨਾਲ ਜਿੰਨਾ ਵੀ ਸਮੁੰਦਰ ਲੱਗਦਾ ਉਹ ਸਾਰਾ ਹੀ ਬਹੁਤਾਤ ਸਮਾਂ ਸਾਲ ਦੇ ਵਿੱਚ ਜੰਮਿਆ ਰਹਿੰਦਾ। ਥੋੜਾ ਸਮਾਂ ਜਿਹੜਾ ਗਰਮੀ ਦਾ ਹੁੰਦਾ ਉਦੋਂ ਹੀ ਉਹਦੇ ਵਿੱਚੋਂ ਬੇੜੇ ਜਿਹੜੇ ਆ ਉਹ ਚੱਲ ਸਕਦੇ ਆ। ਦੁਨੀਆ ਦਾ ਵੱਡਾ ਵਪਾਰ ਜਿਹੜਾ ਆ ਉਹ ਸਮੁੰਦਰੀ ਰਸਤੇ ਦੇ ਰਾਹੀਂ ਹੁੰਦਾ।
ਸੋ ਉਸ ਹਸਰਤ ਨੂੰ ਪੂਰੀ ਕਰਨ ਦੇ ਵਾਸਤੇ ਉਹ ਅਫਗਾਨਿਸਤਾਨ ਤੇ ਪੱਛਮੀ ਪੰਜਾਬ ਦੇ ਰਾਹੀਂ ਜਿਹੜਾ ਅਰਬ ਸਾਗਰ ਹੈ ਉਹਦੇ ਤੱਕ ਲਾਂਘਾ ਲੈਣਾ ਚਾਹੁੰਦਾ ਸੀ। ਅਮਰੀਕਾ ਉਹਨੂੰ ਹਰ ਹਾਲਤ ਦੇ ਵਿੱਚ ਰੋਕਣਾ ਚਾਹੁੰਦਾ ਸੀਗਾ। ਸੋ ਉਸ ਸਾਰੇ ਹਾਲਾਤ ਦੇ ਵਿੱਚੋਂ ਇਸ ਖਿੱਤੇ ਦੇ ਵਿੱਚ ਇਸ ਤਰ੍ਹਾਂ ਦੇ ਮੌਕਾ ਮੇਲ ਬਣੇ ਕਿ ਜਿੱਥੇ ਕੌਮਾਂਤਰੀ ਤਾਕਤਾਂ ਦੇ ਮੁਫਾਦ ਇਹਦੇ ਵਿੱਚ ਸ਼ਾਮਲ ਹੋਏ। ਫਿਰ ਅੰਦਰੂਨੀ ਤੌਰ ਦੇ ਉੱਪਰ ਆਪਾਂ ਦੇਖੀਏ ਤਾਂ ਐਮਰਜੈਂਸੀ ਜਿਹੜੀ ਲੱਗੀ ਉੱਨੀ ਸੌ ਪਝੱਤਰ ਦੇ ਵਿੱਚ, ਉਹ ਸਾਰੇ ਇੰਡੀਆ ਦੇ ਵਿੱਚ ਸੱਤਾ ਦੇ ਕੇਂਦਰੀਕਰਨ ਦਾ ਇੱਕ ਬੜਾ ਵੱਡਾ ਦੌਰ ਚੱਲਿਆ ਕਿ ਜਿਹਦੇ ਵਿੱਚ ਜਿੰਨੇ ਵੀ ਹੱਕ ਹਕੂਕ ਚਾਹੇ ਉਹ ਸਟੇਟਾਂ ਨੂੰ ਮਿਲੇ ਹੋਏ ਸੀਗੇ, ਉਹ ਸਾਰੇ ਦਬਾਏ ਗਏ। ਸਾਰੇ ਹੀ ਇੰਡੀਆ ਦੇ ਵਿੱਚ ਉਹਦਾ ਵਿਰੋਧ ਹੋਇਆ, ਪਰ ਸਭ ਤੋਂ ਸਫਲ ਵਿਰੋਧ ਜਿਹੜਾ ਉਹਦਾ ਸੀਗਾ ਉਹ ਪੰਜਾਬ ਦੇ ਵਿੱਚ ਸਿੱਖਾਂ ਦੇ ਵੱਲੋਂ ਕੀਤਾ ਗਿਆ। ਹੁਣ ਉਹ ਇਕੱਲੀ ਸਿੱਖਾਂ ਦੀ ਜਾਂ ਪੰਜਾਬ ਦੀ ਤਾਂ ਲੜਾਈ ਨਹੀਂ ਸੀਗੀ, ਉਹ ਤਾਂ ਇਹ ਸਾਰੇ ਖਿੱਤੇ ਦੇ ਲੋਕਾਂ ਦੀ ਲੜਾਈ ਸੀਗੀ, ਕਿਉਂਕਿ ਜੇਕਰ ਹਾਕਮ ਦੇ ਹੱਥਾਂ ਦੇ ਵਿੱਚ ਤਾਕਤ ਜ਼ਿਆਦਾ ਇਕੱਠੀ ਹੁੰਦੀ ਹੈ ਤੇ ਉਹਦਾ ਜਿਹੜਾ ਨੁਕਸਾਨ ਝੱਲਣਾ ਪੈਂਦਾ ਉਹ ਆਮ ਰਈਅਤ ਨੂੰ, ਤੇ ਖਾਸ ਕਰਕੇ ਜਿਹੜੇ ਲੋਕ ਆਪਣੇ ਹੱਕਾਂ ਦੀ, ਲੋਕਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਹੁੰਦੇ ਆ, ਸਭ ਤੋਂ ਵੱਡਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪੈਂਦਾ। ਸੋ ਇੱਕ ਉਹ ਜਿਹੜੀ ਸਾਰੇ ਇਸ ਖਿੱਤੇ ਦੇ ਸੰਘਰਸ਼ੀ ਲੋਕਾਂ ਦੀ ਲੜਾਈ ਸੀਗੀ, ਉਸ ਦੇ ਮੁਕਾਬਲੇ ਦੇ ਵਿੱਚ ਪੰਜਾਬ ਦੇ ਵਿੱਚੋਂ ਸਿੱਖਾਂ ਨੇ ਉਸ ਸੰਘਰਸ਼ ਦੀ ਇੱਕ ਠੋਸ ਅਗਵਾਈ ਦਿੱਤੀ, ਜਿਹਦੇ ਨਤੀਜੇ ਦੇ ਵਿੱਚੋਂ ਇੰਡੀਆ ਦੀ ਸਰਕਾਰ ਨੇ ਉਸ ਵੇਲੇ ਇਸ ਗੱਲ ਦਾ ਅੰਦਾਜ਼ਾ ਲਗਾ ਲਿਆ ਕਿ ਜੇਕਰ ਇਹਨਾਂ ਨੂੰ ਹੁਣ ਕਾਬੂ ਨਾ ਕੀਤਾ ਗਿਆ ਤੇ ਇਹ ਇੰਡੀਆ ਦੇ ਲੋਕ ਹੀ ਜਿਹੜੇ ਸੰਘਰਸ਼ ਵਾਲੇ ਨੇ ਉਹ ਸਿੱਖਾਂ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਕੇ ਸਾਡੇ ਵਾਸਤੇ ਬੜੀ ਵੱਡੀ ਸਮੱਸਿਆ ਪੈਦਾ ਕਰ ਸਕਦੇ ਆ। ਤੁਸੀਂ ਦੇਖੋ, ਉੱਨੀ ਸੌ ਪਝੱਤਰ ਤੋਂ ਬਾਅਦ ਉੱਨੀ ਸੌ ਬਿਆਸੀ ਤੱਕ ਪੰਜ ਸਾਲ ਤਕਰੀਬਨ ਸਰਕਾਰ ਨੇ ਇਸ ਗੱਲ ਦੇ ਉੱਪਰ ਪੂਰਾ ਜ਼ੋਰ ਲਾਇਆ ਕਿ ਕਿਸ ਤਰ੍ਹਾਂ ਘੇਰ ਕੇ ਸਿੱਖਾਂ ਨੂੰ ਸਿੱਧੇ ਟਕਰਾਅ ਦੇ ਵਿੱਚ ਲੈ ਕੇ ਆਉਣਾ, ਜਿਹੜਾ ਜਿਹਦੇ ਵਿੱਚੋਂ ਗੁਰੂ ਡੰਮ ਦਾ ਉਭਾਰ ਹੋਣਾ, ਪੰਜਾਬ ਦੇ ਨਾਲ ਧੱਕੇਸ਼ਾਹੀ ਜਿਹੜੀ ਪਹਿਲਾਂ ਤੋਂ ਚੱਲੀ ਆ ਰਹੀ ਸੀ, ਜਿਹਦੇ ਵਾਸਤੇ ਇੰਨੀਆਂ ਸਟਰਗਲਾਂ ਹੋ ਰਹੀਆਂ ਸੀਗੀਆਂ, ਜਿਹਦੇ ਵਾਸਤੇ ਐਮਰਜੈਂਸੀ ਦੇ ਦੌਰਾਨ ਇੰਦਰਾ ਗਾਂਧੀ ਸਿੱਖਾਂ ਨੂੰ ਕੁਝ ਰਾਹਤ ਦੇਣ ਦੇ ਵਾਸਤੇ ਵੀ ਗੱਲਬਾਤ ਕਰ ਰਹੀ ਸੀ ਕਿ ਤੁਸੀਂ ਐਮਰਜੈਂਸੀ ਵਾਲਾ ਮੋਰਚਾ ਛੱਡ ਦਿਓ। ਉਸ ਤੋਂ ਬਾਅਦ ਉਹ ਸਾਰੇ ਮਸਲੇ ਜਿਹੜੇ ਆ ਉਹ ਮਿੱਥ ਕੇ ਉਲਝਾਏ ਗਏ, ਕਿਸੇ ਵੀ ਮਸਲੇ ਦਾ ਹੱਲ ਜਿਹੜਾ ਆ ਉਹ ਨਹੀਂ ਨਿਕਲਣ ਦਿੱਤਾ। ਕਿੰਨੀ ਗੱਲ ਤਾਂ ਹੁਣ ਜਿਹੜੇ ਉਸ ਸਮੇਂ ਦੇ ਅਫਸਰ ਸੀਗੇ, ਜਿਸ ਤਰ੍ਹਾਂ ਬੀ ਡੀ ਪਾਂਡੇ ਜਿਹੜਾ ਪੰਜਾਬ ਦਾ ਗਵਰਨਰ ਸੀਗਾ, ਉਹਨੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਆਪਦੀ ਨੌਕਰੀ ਛੱਡ ਦਿੱਤੀ, ਉਹ ਆਪਦੇ ਪਿੰਡ ਚਲਿਆ ਗਿਆ। ਉਹਨੇ ਇੱਕ ਕਿਤਾਬ ਲਿਖੀ, ਉਹ ਕਿਤਾਬ ਲਿਖ ਕੇ ਉਹਨੇ ਆਪਣੇ ਬੱਚਿਆਂ ਨੂੰ ਦਿੱਤੀ। ਉਹਨੇ ਕਿਹਾ ਕਿ ਮੇਰੇ ਮਰਨ ਤੋਂ ਪੰਜ ਸਾਲ ਬਾਅਦ ਇਹ ਕਿਤਾਬ ਜਿਹੜੀ ਆ ਉਹ ਛਾਪੀ ਜਾਵੇ। ਉਹ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਉਹ ਕਿਤਾਬ ਛਪ ਕੇ ਸਾਹਮਣੇ ਆਈ। ਉਹਦੇ ਵਿੱਚ ਬੀ ਡੀ ਪਾਂਡੇ ਵੀ ਇਹ ਗੱਲ ਕਹਿ ਰਿਹਾ ਕਿ ਸਾਰੀ ਗੱਲ ਤੈਅ ਹੋਣ ਦੇ ਬਾਵਜੂਦ ਵਾਰ-ਵਾਰ ਦਿੱਲੀ ਦੀ ਹਕੂਮਤ ਦੇ ਵੱਲੋਂ, ਇੰਦਰਾ ਗਾਂਧੀ ਦੇ ਵੱਲੋਂ ਮਸਲਾ ਹੱਲ ਹੋਣ ਤੋਂ ਕਰਨ ਤੋਂ ਇਨਕਾਰ ਕਰ ਦਿੱਤਾ ਜਾਂਦਾ ਸੀਗਾ, ਗੱਲਬਾਤ ਤੋੜ ਦਿੱਤੀ ਜਾਂਦੀ ਸੀਗੀ।
ਉਹਨੇ ਇੱਥੋਂ ਤੱਕ ਵੀ ਕਿਹਾ ਕਿ ਮੈਂ ਵੀ ਉਹਨਾਂ ਨੂੰ ਜਾ ਕੇ ਇਹ ਗੱਲ ਕਹੀ ਕਿ ਪੰਜਾਬ ਦੇ ਜਿਹੜੇ ਸਿੱਖ ਆ ਉਹ ਹਿੰਦੂਆਂ ਦੇ ਵਿਰੋਧ ਦੇ ਵਿੱਚ ਨਹੀਂ ਹੈਗੇ, ਉਹਨਾਂ ਦੇ ਕੁਝ ਪੋਲੀਟੀਕਲ ਮਸਲੇ ਨੇ, ਉਹਨਾਂ ਸਿਆਸੀ ਮਸਲਿਆਂ ਨੂੰ ਹੱਲ ਕਰੋ। ਪਰ ਉਹਦੇ ਬਾਵਜੂਦ ਵੀ ਉਹਦੀ ਗੱਲ ਜਿਹੜੀ ਆ ਉਹ ਨਹੀਂ ਸੁਣੀ ਗਈ, ਕਿਉਂਕਿ ਉਸ ਸਮੇਂ ਆਪਾਂ ਨੂੰ ਦੇਖਣ ਨੂੰ ਲੱਗਦਾ ਕਿ ਇੰਦਰਾ ਗਾਂਧੀ ਅਸਲ ਦੇ ਵਿੱਚ ਏਜੰਸੀਆਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਜਿਹਨੂੰ ਸਟੇਟ ਕਰਾਫਟ ਜਾਂ ਰਾਜਤੰਤਰ ਦਾ ਢਾਂਚਾ, ਜਿੱਥੋਂ ਅਸਲ ਦੇ ਵਿੱਚ ਤਾਕਤ ਚੱਲ ਰਹੀ ਹੁੰਦੀ ਹੈ, ਕਿਉਂਕਿ ਜੇ ਸਰਕਾਰਾਂ ਜਾਂ ਬੰਦੇ ਬਦਲਣ ਦੇ ਨਾਲ ਫਰਕ ਪੈਂਦਾ ਹੁੰਦਾ, ਇਹੀ ਜਿਹੜੇ ਬੰਦੇ ਦਿਸ ਰਹੇ ਸਾਹਮਣੇ ਕੁਰਸੀਆਂ ਦੇ ਉੱਪਰ ਇਹੀ ਹਕੂਮਤ ਚਲਾ ਰਹੇ ਹੁੰਦੇ, ਤੇ ਪਿਛਲੇ ਸੱਤਰ ਸਾਲਾਂ ਦੇ ਦੌਰਾਨ ਤਾਂ ਲਗਾਤਾਰ ਹਾਕਮ ਜਿਹੜੇ ਆ ਉਹ ਬਦਲਦੇ ਰਹੇ ਆ। ਪਰ ਉਹਦੇ ਪਿੱਛੇ ਜਿਹੜੀ ਬਿਊਰੋਕ੍ਰੇਸੀ ਹੈ, ਜਿਹੜੀ ਅਸਲ ਦੇ ਵਿੱਚ ਰਾਜ ਨੂੰ ਚਲਾ ਰਹੀ ਹੁੰਦੀ ਹੈ, ਉਹ ਪਰਦੇ ਦੇ ਪਿੱਛੋਂ ਰਹਿ ਕੇ ਸਾਰਾ ਕੁਝ ਸੰਚਾਲਿਤ ਕਰਦੇ ਆ। ਉਸ ਸਮੇਂ ਪੀਸੀ ਅਲੈਗਜ਼ੈਂਡਰ, ਆਰ ਐਨ ਕਾਓ ਵਰਗੇ ਜਿਹੜੇ ਬੰਦੇ ਸੀਗੇ, ਜਿਹੜਾ ਕਿ ਰਾਅ ਦਾ ਮੁਖੀ ਸੀਗਾ, ਜਿਹਦਾ ਚੇਲਾ ਅਜੀਤ ਡੋਵਾਲ ਹੁਣ ਅੱਜ ਕੱਲ ਐਨ ਐਸ ਏ ਹੈ ਇੰਡੀਆ ਦਾ, ਇਹ ਬੰਦੇ ਸੀਗੇ ਅਸਲ ਦੇ ਵਿੱਚ ਜਿਹੜੇ ਇਹ ਗੱਲ ਚਾਹ ਰਹੇ ਸੀਗੇ ਕਿ ਇਹਨਾਂ ਨੂੰ ਇਹ ਗੱਲ ਸਮਝ ਆ ਗਈ ਸੀ, ਸਿੱਖ ਲੀਡਰਸ਼ਿਪ ਨੂੰ ਇਹ ਗੱਲ ਸਮਝ ਆਈ ਸੀ ਜਾਂ ਨਹੀਂ ਸੀ ਆਈ, ਉਹ ਇੱਕ ਵੱਖਰੀ ਗੱਲ ਹੈ, ਪਰ ਇਹ ਇੰਨੀ ਗੱਲ ਸਮਝ ਚੁੱਕੇ ਸੀਗੇ ਐਮਰਜੈਂਸੀ ਦੇ ਮੋਰਚੇ ਤੋਂ ਬਾਅਦ ਕਿ ਜੇਕਰ ਹੁਣ ਸਿੱਖਾਂ ਨੂੰ ਟਕਰਾਅ ਦੇ ਵਿੱਚ ਨਾ ਉਲਝਾਇਆ ਗਿਆ ਤਾਂ ਇਹਨਾਂ ਨੂੰ ਬਾਕੀ ਇੰਡੀਆ ਦੇ ਜਿਹੜੇ ਸੰਘਰਸ਼ੀ ਲੋਕ ਆ ਉਹਨਾਂ ਨੇ ਨੈਚੁਰਲ ਤੌਰ ਦੇ ਉੱਪਰ ਆਪਣੇ ਆਗੂ ਮੰਨ ਲੈਣਾ ਤੇ ਇਹ ਸਾਡੇ ਵਾਸਤੇ ਬੜੀ ਵੱਡੀ ਸਮੱਸਿਆ ਬਣ ਸਕਦੇ ਆ। ਜਿਹਦੇ ਵਿੱਚੋਂ ਉਹਨਾਂ ਨੇ ਬਿਆਸੀ ਤੱਕ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਖੜੇ ਕਰ ਦਿੱਤੇ ਸੀਗੇ ਤੇ ਉਹ ਇਹ ਸੋਚਦੇ ਸੀਗੇ ਕਿ ਹੁਣ ਇਸ ਹਾਲਾਤ ਦੇ ਵਿੱਚੋਂ ਸਿੱਖ ਬਾਹਰ ਨਹੀਂ ਨਿਕਲ ਸਕਣਗੇ। ਜਿਹੜਾ ਧਰਮ ਯੁੱਧ ਮੋਰਚਾ ਸੀਗਾ ਉਹ ਇਸ ਇੱਕ ਬੁਨਿਆਦੀ ਇਸ ਤਰ੍ਹਾਂ ਦਾ ਸੰਘਰਸ਼ ਬਣਿਆ ਜਿਹਦੀ ਕਲਮੀਨੇਸ਼ਨ ਆਮ ਤੌਰ ਦੇ ਉੱਪਰ ਸਾਡੇ ਇਤਿਹਾਸਕਾਰ ਇਹ ਕਹਿੰਦੇ ਆ ਉਹ ਤੀਜੇ ਘੱਲੂਘਾਰੇ ਦੇ ਰੂਪ ਦੇ ਵਿੱਚ ਜਾ ਕੇ ਬਣੀ। ਪਰ ਜਦੋਂ ਕੋਈ ਵੀ ਹਾਲਾਤ ਬਹੁਤ ਜ਼ਿਆਦਾ ਉਲਝਣ ਤਾੜੀ ਵਾਲੇ ਹੋ ਜਾਣ, ਉਦੋਂ ਕੋਈ ਵੀ ਇੱਕ ਘਟਨਾ ਜਿਹੜੀ ਹੈ ਉਹ ਬਹੁਤ ਲੰਬੇ ਸੰਘਰਸ਼ ਨੂੰ ਜਾਂ ਬਹੁਤ ਬੁਨਿਆਦੀ ਸੰਘਰਸ਼ ਨੂੰ ਪੈਦਾ ਕਰ ਦਿੰਦੀ ਹੈ। ਜਿਹੜਾ ਧਰਮ ਯੁੱਧ ਮੋਰਚਾ ਸੀਗਾ ਉਹਦੀ ਮੁੱਢਲੀ ਮੰਗ ਜਿਹੜੀ ਸੀਗੀ ਉਹ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਹੋਣਾ ਦੀ ਰਿਹਾਈ ਦੀ ਮੰਗ ਸੀਗੀ। ਇਹ ਸੰਤ ਜਰਨੈਲ ਸਿੰਘ ਆਪ ਦੇ ਵਖਿਆਨਾਂ ਦੇ ਵਿੱਚ ਮੰਜੀ ਸਾਹਿਬ ਦੀਵਾਨ ਹਾਲ ਚੋਂ ਵਾਰ-ਵਾਰ ਕਹਿੰਦੇ ਰਹੇ ਕਿ ਕੁਝ ਇੱਕ ਸਿੰਘ ਟਕਸਾਲ ਦੇ ਜਿਹੜੇ ਸੀਗੇ ਤੇ ਟਕਸਾਲ ਦੀ ਇੱਕ ਗੱਡੀ ਜਿਹੜੀ ਸੀਗੀ ਉਹ ਪੁਲਿਸ ਦੇ ਵੱਲੋਂ ਫੜੀ ਗਈ ਇੱਕ ਫੌਜਦਾਰੀ ਕੇਸ ਦੇ ਵਿੱਚ। ਉਹਦੀ ਪੈਰਵਾਈ ਕਰਨ ਦੇ ਵਾਸਤੇ ਬਾਬਾ ਠਾਰਾ ਸਿੰਘ ਨੂੰ ਤੇ ਭਾਈ ਅਮਰੀਕ ਸਿੰਘ ਹੋਣਾ ਨੂੰ ਭੇਜਿਆ ਗਿਆ। ਉਹਨਾਂ ਨੂੰ ਪੈਰਵਾਈ ਕਰਨ ਗਿਆ ਨੂੰ ਅੰਮ੍ਰਿਤਸਰ ਕਚਹਿਰੀਆਂ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕਰਕੇ ਉਹਨਾਂ ਦੇ ਉੱਪਰ ਕੇਸ ਪਾ ਦਿੱਤਾ। ਉਸੇ ਦਿਨ ਹੀ ਰਾਤ ਨੂੰ ਸੰਤ ਜਰਨੈਲ ਸਿੰਘ ਹੋਣਾ ਨੇ ਪਹਿਲਾ ਜਥਾ ਜਿਹੜਾ ਸੀਗਾ ਉਹ ਗ੍ਰਿਫਤਾਰੀ ਦੇ ਵਾਸਤੇ ਭੇਜਿਆ। ਉਹ ਸੰਤਾਂ ਦੀਆਂ ਸਪੀਚਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਵੀ ਮਿਲਦਾ ਕਿ ਉਸ ਦਿਨ ਸਾਰੀ ਰਾਤ ਮੀਂਹ ਪੈਂਦਾ ਰਿਹਾ, ਉਹ ਜਥਾ ਜਿਹੜਾ ਸੀਗਾ ਉਹ ਉੱਥੇ ਬੈਠੇ ਰਹੇ ਜਿੰਨੀ ਦੇਰ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਸੋ ਉੱਥੋਂ ਧਰਮ ਯੁੱਧ ਮੋਰਚੇ ਦਾ ਮੁੱਢ ਬੰਨਿਆ। ਬਾਅਦ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸੀਗੀ ਉਹਨੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਆਧਾਰ ਬਣਾ ਕੇ ਇਸੇ ਹੀ ਮੋਰਚੇ ਦੇ ਵਿੱਚ ਸ਼ਮੂਲੀਅਤ ਕੀਤੀ, ਜਿੱਥੋਂ ਸਾਂਝਾ ਮੋਰਚਾ ਜਿਹੜਾ ਆ ਧਰਮ ਯੁੱਧ ਮੋਰਚੇ ਦੇ ਰੂਪ ਦੇ ਵਿੱਚ ਲੱਗਦਾ ਹੈ।